ਕੌਡੀ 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 ਕੌਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਖੁਸ਼ੀ। ਪਿੰਡ ਭੁਲੱਥ ਚੌਦਾਂ ਅਪ੍ਰੈਲ ਬਹੁਤ ਵੱਡਾ ਕਬੱਡੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ। ਇਹ ਮਹਾਕੁੰਭ ਆਪਣੇ ਵੀਰ ਮੋਹਨ ਵੀਰ ਬੱਲ ਹੋਰੀ ਤੇ ਉਹਨਾਂ ਦੀ ਸਾਰੀ ਟੀਮ ਰਲ ਕੇ ਤੇ ਸਾਰੀ ਭੁਲੱਥ ਦੀ ਕਮੇਟੀ ਰਲ ਕੇ ਕਰਾ ਰਹੀ ਆ। ਬਹੁਤ ਵਧੀਆ ਟੀਮਾਂ ਤੇ ਬਹੁਤ ਵਧੀਆ ਪਲੇਅਰ ਪਹੁੰਚ ਰਹੇ ਆ। ਮੈਂ ਤਕਰੀਬਨ ਸਾਰੇ ਹੀ ਪਲੇਅਰ ਪਹੁੰਚ ਰਹੇ ਆ ਤੇ ਬਹੁਤ ਵਧੀਆ ਪ੍ਰਾਈਜ਼ ਦਿੱਤੇ ਜਾਣਗੇ। ਹੁਣ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਚੌਦਾਂ ਅਪ੍ਰੈਲ ਨੂੰ ਭੁਲੱਥ ਵਿਖੇ ਹੁੰਮ ਹੁਮਾ ਕੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਜਿਆਦਾ ਘਾਂਗਾ ਡੀਟੀਓ ਜਾਂ ਫਿਰ ਜੱਗੂ ਜੱਫੇ ਲਾਊਗਾ? ਬੁਲਟ, ਦੀਪ, ਸ਼ਾਜੀ ਜਾਂ ਫਿਰ ਅੰਬਾ, ਕਿਹੜਾ ਬੈਸਟ ਰੇਡਰ ਵਾਲਾ ਹਾਰਲੇ ਲੈ ਜਾਊਗਾ? ਜੈਰੋ ਯੂਬਾ ਸਿਟੀ ਤੋਂ, ਮੀਕਾ ਸਿਆਟਲ ਤੋਂ, ਦੋਨੋਂ ਜਹਾਜ਼ 'ਚ ਬਹਿ ਕੇ ਆਏ ਨੇ। ਮੱਖਣ, ਜਸ਼ਨ ਤੇ ਸ਼ੰਕਰ ਅੰਨਾ ਜ਼ੋਰ ਸਰੀਰ 'ਚ ਲੈ ਕੇ ਆਏ ਨੇ। ਸੋਹਣ, ਸੋਨੀ ਜਾਂ ਸ਼ੀਲੂ, ਕਿਹਦੇ ਜੱਫਿਆਂ ਤੇ ਬੁਲਟ ਤੇ ਟਰੈਕਟਰ ਲੱਗੂਗਾ? ਭੂਰੀ, ਬੰਟੀ ਜਾਂ ਭੂਰੀਆ, ਕੇਟੀਐਮ ਹਾਰਲੇ ਦੀ ਚਾਬੀ ਦੇਖੋ ਕੌਣ ਦੱਬੂਗਾ? ਟੁੱਟਣੇ ਰਿਕਾਰਡ ਪੂਰੇ, ਨੋਟਾਂ ਵਾਲਾ ਮੀਂਹ ਵਰੂਗਾ। ਪਤਾ ਚੌਦਾਂ ਨੂੰ ਹੀ ਲੱਗੂ, ਸ਼ੀਲੂ, ਪਾਲਾ ਜਾਂ ਫਿਰ ਖੁਸ਼ੀ ਕੀ ਕੀ ਕਰੂਗਾ, ਕੀ ਕੀ ਕਰੂਗਾ। ਦੁੱਲਾ ਤੇ ਸੁਲਤਾਨ ਵੀ ਪਾਉਣਗੇ ਰੇਡਾਂ ਪੂਰੀਆਂ ਟੌਪ ਦੀਆਂ ਚੌਦਾਂ ਅਪ੍ਰੈਲ ਵਾਲੇ ਕੱਪ ਤੇ। ਕਿਹਨੇ ਖਾਧਾ ਘੇ, ਕਿਹਨੇ ਪੀਤਾ ਦੁੱਧ, ਪਤਾ ਲੱਗਣਾ ਭੁਲੱਥ 'ਚ, ਪਤਾ ਲੱਗਣਾ ਭੁਲੱਥ 'ਚ। ਇੱਕ ਟੀਮ ਅਨਾਉਂਸ ਹੋ ਗਈ ਆ ਓਪਨ ਵਾਲੀ, ਬਾਕੀ ਹੌਲੀ ਹੌਲੀ ਹੋ ਜਾਣੀ ਆ। ਦੇਖੋ ਫਿਰ ਕੀ ਬਣਦਾ ਚੌਦਾਂ ਅਪ੍ਰੈਲ ਨੂੰ ਭੁਲੱਥ 'ਚ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।